ਸੁਪਨੇ 'ਚ ਬੱਚੇ ਨੂੰ ਲੈਟਰੀਨ ਕਰਦੇ ਦੇਖਣਾ ਸ਼ੁਭ ਜਾਂ ਅਸ਼ੁਭ? ਸਵਪਨ ਸ਼ਾਸਤਰ, ਜੋ ਕਿ ਜੋਤਿਸ਼ ਅਤੇ ਵਾਸਤੂ ਨਾਲ ਜੁੜਿਆ ਇੱਕ ਗ੍ਰੰਥ ਹੈ, ਦੇ ਅਨੁਸਾਰ ਸੁਪਨੇ ਵਿੱਚ ਕਿਸੇ ਬੱਚੇ ਨੂੰ ਲੈਟਰੀਨ ਮਲ ਤਿਆਗ ਕਰਦੇ ਦੇਖਣਾ ਇੱਕ ਬਹੁਤ ਹੀ ਸ਼ੁਭ ਅਤੇ ਸਕਾਰਾਤਮਕ ਸੁਪਨਾ ਮੰਨਿਆ ਜਾਂਦਾ ਹੈ। ਆਮ ਤੌਰ ਤੇ ਲੋਕ ਅਜਿਹਾ ਸੁਪਨਾ ਦੇਖ ਕੇ ਘਬਰਾ ਜਾਂਦੇ ਹਨ ਅਤੇ ਇਸ ਨੂੰ ਗੰਦਗੀ ਨਾਲ ਜੋੜ ਕੇ ਅਸ਼ੁਭ ਸਮਝਦੇ ਹਨ, ਪਰ ਇਸ ਦਾ ਅਸਲ ਅਰਥ ਬਿਲਕੁਲ ਉਲਟ ਹੁੰਦਾ ਹੈ। ਆਓ ਉਸ ਦੇ ਵੱਖ-ਵੱਖ ਪਹਿਲੂਆਂ ਨੂੰ ਵਿਸਥਾਰ ਵਿੱਚ ਸਮਝੀਏ। ਨੰਬਰ 1, ਆਰਥਿਕ ਲਾਭ ਦਾ ਸੰਕੇਤ। ਸਵਪਨ ਸ਼ਾਸਤਰ ਵਿੱਚ ਮਲ ਲੈਟਰੀਨ ਨੂੰ ਅਕਸਰ ਧਨ ਅਤੇ ਲਕਸ਼ਮੀ ਨਾਲ ਜੋੜਿਆ ਜਾਂਦਾ ਹੈ। ਜਦੋਂ ਤੁਸੀਂ ਕਿਸੇ ਬੱਚੇ ਨੂੰ ਲੈਟਰੀਨ ਕਰਦੇ ਦੇਖਦੇ ਹੋ, ਤਾਂ ਇਹ ਇਸ ਗੱਲ ਦਾ ਸਪਸ਼ਟ ਸੰਕੇਤ ਹੁੰਦਾ ਹੈ ਕਿ ਤੁਹਾਨੂੰ ਜਲਦੀ ਹੀ ਕਿਤੋਂ ਅਚਾਨਕ ਧਨ ਲਾਭ ਹੋਣ ਵਾਲਾ ਹੈ। ਅਚਾਨਕ ਪੈਸਾ। ਇਹ ਪੈਸਾ ਕਿਸੇ ਅਜਿਹੇ ਸਰੋਤ ਤੋਂ ਆ ਸਕਦਾ ਹੈ ਜਿਸ ਦੀ ਤੁਸੀਂ ਉਮੀਦ ਵੀ ਨਹੀਂ ਕੀਤੀ ਹੁੰਦੀ, ਜਿਵੇਂ ਕਿ ਕੋਈ ਪੁਰਾਣਾ ਨਿਵੇਸ਼, ਲਾਟਰੀ ਜਾਂ ਕਿਤੇ ਫਸਿਆ ਹੋਇਆ ਪੈਸਾ ਵਾਪਸ ਮਿਲ ਸਕਦਾ ਹੈ। ਕਾਰੋਬਾਰ ਵਿੱਚ ਵਾਧਾ। ਜੇ ਤੁਸੀਂ ਵਪਾਰ ਕਰਦੇ ਹੋ, ਤਾਂ ਇਹ ਸੁਪਨਾ ਤੁਹਾਡੇ ਕਾਰੋਬਾਰ ਵਿੱਚ ਵਾਧੇ ਅਤੇ ਮੁਨਾਫੇ ਦਾ ਸੰਕੇਤ ਦਿੰਦਾ ਹੈ। ਨੰਬਰ 2, ਸਮੱਸਿਆਵਾਂ ਅਤੇ ਪਰੇਸ਼ਾਨੀਆਂ ਦਾ ਅੰਤ। ਲੈਟਰੀਨ ਕਰਨਾ ਸਰੀਰ ਵਿੱਚੋਂ ਗੰਦਗੀ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਹੈ। ਇਸੇ ਤਰ੍ਹਾਂ ਸੁਪਨੇ ਵਿੱਚ ਇਹ ਦ੍ਰਿਸ਼ ਦੇਖਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਤੁਹਾਡੇ ਜੀਵਨ ਵਿੱਚੋਂ ਸਾਰੀਆਂ ਸਮੱਸਿਆਵਾਂ, ਚਿੰਤਾਵਾਂ ਅਤੇ ਰੁਕਾਵਟਾਂ ਹੁਣ ਬਾਹਰ ਨਿਕਲਣ ਵਾਲੀਆਂ ਹਨ। ਕਰਜ਼ ਤੋਂ ਮੁਕਤੀ। ਜੇ ਤੁਸੀਂ ਕਿਸੇ ਕਰਜ਼ੇ ਹੇਠਾਂ ਦੱਬੇ ਹੋ, ਤਾਂ ਇਹ ਸੁਪਨਾ ਸੰਕੇਤ ਦਿੰਦਾ ਹੈ ਕਿ ਤੁਹਾਨੂੰ ਜਲਦੀ ਹੀ ਕਰਜ਼ ਤੋਂ ਛੁਟਕਾਰਾ ਮਿਲ ਸਕਦਾ ਹੈ। ਬਿਮਾਰੀ ਤੋਂ ਰਾਹਤ। ਜੇ ਤੁਸੀਂ ਜਾਂ ਤੁਹਾਡੇ ਪਰਿਵਾਰ ਵਿੱਚ ਕੋਈ ਬਿਮਾਰ ਹੈ, ਤਾਂ ਇਹ ਸੁਪਨਾ ਚੰਗੀ ਸਿਹਤ ਅਤੇ ਬਿਮਾਰੀ ਦੇ ਖਤਮ ਹੋਣ ਦਾ ਸੰਕੇਤ ਹੋ ਸਕਦਾ ਹੈ। ਨੰਬਰ 3, ਮਾਨ ਸਨਮਾਨ ਵਿੱਚ ਵਾਧਾ। ਜਦੋਂ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ ਅਤੇ ਸਮੱਸਿਆਵਾਂ ਦੂਰ ਹੁੰਦੀਆਂ ਹਨ, ਤਾਂ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਆਪਣੇ ਆਪ ਵੱਧਦਾ ਹੈ। ਇਹ ਸੁਪਨਾ ਇਸ ਗੱਲ ਦਾ ਵੀ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਤੁਹਾਡੇ ਕੰਮ ਦੀ ਸ਼ਲਾਘਾ ਕਰਨਗੇ ਅਤੇ ਸਮਾਜ ਵਿੱਚ ਤੁਹਾਡਾ ਰੁਤਬਾ ਵਧੇਗਾ। ਨੰਬਰ 4, ਨਵੀਂ ਸ਼ੁਰੂਆਤ ਦਾ ਪ੍ਰਤੀਕ।
ਬੱਚਾ ਹਮੇਸ਼ਾ ਮਾਸੂਮੀਅਤ, ਸ਼ੁੱਧਤਾ ਅਤੇ ਇੱਕ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੁੰਦਾ ਹੈ। ਇਸ ਲਈ ਬੱਚੇ ਨੂੰ ਲੈਟਰੀਨ ਕਰਦੇ ਦੇਖਣ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਜਲਦੀ ਹੀ ਕੋਈ ਨਵਾਂ ਕੰਮ ਸ਼ੁਰੂ ਕਰਨ ਵਾਲੇ ਹੋ, ਜੋ ਤੁਹਾਡੇ ਲਈ ਬਹੁਤ ਲਾਭਦਾਇਕ ਸਿੱਧ ਹੋਵੇਗਾ। ਖਾਸ ਸਥਿਤੀ: ਜੇ ਬੱਚੇ ਦੀ ਲੈਟਰੀਨ ਤੁਹਾਡੇ ਤੇ ਲੱਗ ਜਾਵੇ। ਜੇ ਤੁਸੀਂ ਸੁਪਨੇ ਵਿੱਚ ਦੇਖਦੇ ਹੋ ਕਿ ਬੱਚੇ ਦਾ ਮਲ ਤੁਹਾਡੇ ਕੱਪੜਿਆਂ ਤੇ ਜਾਂ ਸਰੀਰ ਤੇ ਲੱਗ ਗਿਆ ਹੈ, ਤਾਂ ਇਸ ਨੂੰ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ਇਹ ਸਿੱਧੇ ਤੌਰ ਤੇ ਵੱਡੇ ਧਨ ਦਾ ਲਾਭ ਦਾ ਸੰਕੇਤ ਹੈ। ਇਸ ਲਈ ਦੋਸਤੋ, ਜੇ ਤੁਸੀਂ ਸੁਪਨੇ ਵਿੱਚ ਕਿਸੇ ਬੱਚੇ ਨੂੰ ਲੈਟਰੀਨ ਕਰਦੇ ਹੋਏ ਦੇਖਦੇ ਹੋ, ਤਾਂ ਤੁਹਾਨੂੰ ਘਬਰਾਉਣ ਦੀ ਬਜਾਏ ਖੁਸ਼ ਹੋਣਾ ਚਾਹੀਦਾ ਹੈ। ਸਵਪਨ ਸ਼ਾਸਤਰ ਦੇ ਅਨੁਸਾਰ ਇਹ ਇੱਕ ਬੇਹੱਦ ਸ਼ੁਭ ਸੁਪਨਾ ਹੈ, ਜੋ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਖੁਸ਼ਹਾਲੀ, ਧੰਨ ਲਾਭ, ਸਫਲਤਾ ਅਤੇ ਸਮੱਸਿਆਵਾਂ ਦੇ ਅੰਤ ਵੱਲ ਇਸ਼ਾਰਾ ਕਰਦਾ ਹੈ। ਇਹ ਇੱਕ ਸਕਾਰਾਤਮਕ ਬਦਲਾਵ ਦਾ ਪੂਰਵ ਸੰਕੇਤ ਹੈ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਵਧੀਆ ਲੱਗੀ ਤਾਂ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਜਾਣਕਾਰੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।